ਪਿਛਲੇ ਛੇ ਮਹੀਨੇ ਤੋਂ ਹੈ ਬਠਿੰਡਾ ਸਿਵਲ ਹਸਪਤਾਲ ਦੇ ਜੱਚਾ ਬੱਚਾ ਹਸਪਤਾਲ ਦੀ ਲਿਫਟ ਬੰਦ, ਮਰੀਜ਼ ਹੋ ਰਹੇ ਹਨ ਲਗਾਤਾਰ ਪਰੇਸ਼ਾਨ। ਐਸਐਮਓ ਨੇ ਕਿਹਾ, ਵੱਡੇ ਅਧਿਕਾਰੀਆਂ ਨੂੰ ਲਿਖਿਆ। ਦੱਸ ਦਈਏ ਕਿ ਜਿੱਥੇ ਬਠਿੰਡਾ ਸਿਵਲ ਹਸਪਤਾਲ ਦੇ ਅੰਦਰ ਜੱਚਾ ਬੱਚਾ ਹਸਪਤਾਲ ਦੇ ਵਿੱਚ ਬਣੀ ਲਿਫਟ ਥੋੜ੍ਹਾ ਸਮਾਂ ਹੀ ਚੱਲੀ ਹੈ ਤੇ ਉਸ ਤੋਂ ਬਾਅਦ ਇਹ ਖਰਾਬ ਹੋ ਗਈ ਹੈ। ਇਸ ਨੂੰ ਲੈ ਕੇ ਜਿੱਥੇ ਮਰੀਜ਼ਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਜਿਹੜਾ ਇਸ ਦਾ ਇੱਥੇ ਆਪਣਾ ਆਪਰੇਸ਼ਨ ਥੀਏਟਰ ਹੈ ਇਸ ਹਸਪਤਾਲ ਦਾ, ਉਹ ਤੀਸਰੀ ਮੰਜ਼ਿਲ ਤੇ ਹੈ। ਜੋ ਆਪਣਾ ਲੇਬਰ ਰੂਮ ਹੈ, ਉਹ ਇੰਨਾ ਉੱਚਾ ਹੋਣ ਦੇ ਬਾਵਜੂਦ ਇੱਥੇ ਮਰੀਜ਼ਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਉੱਤੇ ਜਦੋਂ ਮਰੀਜ਼ ਨੇ ਜਾਣਾ ਹੁੰਦਾ ਤਾਂ ਉਸ ਨੂੰ ਲੈ ਕੇ ਕਦੇ ਪੌੜੀਆਂ ਚੜ੍ਹ ਕੇ ਜਾਣਾ ਪੈਂਦਾ ਅਤੇ ਕਦੇ ਕਦੇ ਦੂਸਰੇ ਰਸਤੇ ਉੱਤੋਂ ਦੀ ਉੱਪਰ ਜਾਣਾ ਪੈਂਦਾ, ਜਿਸ ਨੂੰ ਲੈ ਕੇ ਮਰੀਜ਼ ਇਸ ਹਾਲਤ ਵਿੱਚ ਹੁੰਦਾ ਹੈ ਕਿ ਉਸ ਨੂੰ ਉੱਪਰ ਚੜ੍ਹਨਾ ਮੁਸ਼ਕਲ ਹੋ ਜਾਂਦਾ ਹੈ। ਭਾਵੇਂ ਸਰਕਾਰ ਵੱਲੋਂ ਸਿਹਤ ਸਹੂਲਤਾਂ ਦੇਣ ਦੀ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾ ਰਹੀਆਂ, ਪਰ ਬਠਿੰਡਾ ਸਿਵਲ ਹਸਪਤਾਲ ਦੇ ਜੱਚਾ ਬੱਚਾ ਹਸਪਤਾਲ ਦੇ ਅੰਦਰ ਲਿਫਟ ਬੰਦ ਹੋਈ ਨੂੰ ਛੇ ਮਹੀਨੇ ਹੋ ਚੁੱਕੇ ਹਨ, ਲੇਕਿਨ ਹਜੇ ਤੱਕ ਇਸ ਲਿਫਟ ਨੂੰ ਠੀਕ ਨਹੀਂ ਆਪਣਾ ਇਹ ਇਸ ਨੂੰ ਆਪਣਾ ਕੀਤਾ ਗਿਆ। ਇਸ ਸੰਬੰਧੀ ਜਦ ਬਠਿੰਡਾ ਸਿਵਲ ਹਸਪਤਾਲ ਦੇ ਜੱਚਾ ਬੱਚਾ ਹਸਪਤਾਲ ਦੇ ਐਸਐਮਓ ਡਾਕਟਰ ਮਨਿੰਦਰਪ੍ਰੀਤ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਵੱਡੇ ਅਧਿਕਾਰੀਆਂ ਨੂੰ ਦੋ ਤਿੰਨ ਵਾਰ ਚਿੱਠੀਆਂ ਇਸ ਸੰਬੰਧੀ ਲਿਖੀਆਂ ਗਈਆਂ ਹਨ। ਜਦੋਂ ਵੀ ਉਹਨਾਂ ਦੇ ਕੋਲ ਪੈਸਾ ਆਵੇਗਾ ਤਾਂ ਉਹਨਾਂ ਵੱਲੋਂ ਇਸ ਲਿਫਟ ਨੂੰ ਠੀਕ ਕਰਵਾਇਆ ਜਾਵੇਗਾ। ਦੇਖੋ।
ਕੀ ਕੀ ਨਾਮ ਤੁਹਾਡਾ?
ਸੁਖਵੀਰ ਸਿੰਘ ਜੀ।
ਇੱਥੇ ਤੁਸੀਂ ਆਏ ਹੋ, ਕਿੱਥੇ ਹਸਪਤਾਲ 'ਚ ਆਏ ਹੋ? ਇੱਥੇ ਤੁਸੀਂ ਇਹ ਆਪਣਾ ਤਗੜੀ ਨਹੀਂ ਲਿਫਟ
ਨਹੀਂ ਚੱਲ ਨਹੀਂ ਰਹੀ ਇਹ।
ਕਿੰਨੀ ਕੁ ਪਰੇਸ਼ਾਨੀ ਜੀ ਆ ਰਹੀ ਹੈ?
ਪਰੇਸ਼ਾਨੀ ਤਾਂ ਆ ਹੀ ਰਹੀ ਜੀ ਹੁਣ, ਪਰੇਸ਼ਾਨੀ ਤਾਂ ਆ ਰਹੀ ਹੈ ਜੀ।
ਮਰੀਜ਼ ਨੂੰ ਉੱਪਰ ਲੈ ਕੇ ਆਉਣਾ ਕਿੰਨਾ ਕੁ, ਜੇ ਆਪਾਂ ਕੀ ਜੇ ਬੱਚਾ ਆਉਣਾ ਹੈ,
ਕਿਸ ਤਰ੍ਹਾਂ ਦੀ ਪਰੇਸ਼ਾਨੀ ਹੈ ਜੇ ਅਸੀਂ ਗੱਲ ਕਰੀਏ ਤਾਂ?
ਬੱਚਾ ਉੱਪਰ ਦੀ ਘੁਮਾ ਕੇ ਲੈ ਕੇ ਆਉਣਾ ਪਊਗਾ ਜੀ, ਨਹੀਂ ਲੈ ਕੇ ਆਉਣਾ ਤਾਂ ਇੱਥੇ ਇੱਥੋਂ ਹੀ ਲੈ ਕੇ ਆ ਨਹੀਂ ਸਕਦੇ।
ਅੱਛਾ।
ਇਹ ਚੱਲਦੀ ਹੋਵੇ ਤਾਂ ਵਧੀਆ ਹੋਵੇ।
ਭਾਈ ਆਜ਼ਾਦ ਸਿੰਘ ਮੇਰਾ ਨਾਮ ਹੈ ਜੀ।
ਇੱਥੇ ਕਿੱਥੇ ਆਏ ਹੋ?
ਇੱਥੇ ਸਰਕਾਰੀ ਹਸਪਤਾਲ ਚ ਆਇਆ, ਦੀਪਨਗਰ ਚ ਮੈਂ ਰਹਿਣਾ ਜੀ। ਸਰਕਾਰੀ ਹਸਪਤਾਲ ਚ ਆਇਆ। ਇਹਦੇ ਲਿਫਟ ਦੀ ਸਾਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ। ਜਿਵੇਂ ਹੁਣ ਮਰੀਜ਼ ਆਉਂਦਾ ਕੋਈ, ਬੱਚੇ ਜਾਂ ਕੋਈ ਜ਼ਿਆਦਾ ਸੀਰੀਅਸ ਵਾਲੀ ਲੇਡੀਜ਼ ਹੁੰਦੀ ਹੈਗੀ, ਉਹਨੂੰ ਤਾਂ ਲੈ ਕੇ ਆਉਣਾ ਬਹੁਤ ਔਖਾ ਹੈਗਾ, ਬੜੀ ਮੁਸ਼ਕਲ ਹੈ। ਬਹੁਤ ਦਿਨ ਤੋਂ ਮੈਂ ਤਿੰਨ ਚਾਰ ਦਿਨ ਹੋ ਗਏ, ਬੜੀ ਪਰੇਸ਼ਾਨੀ ਆ ਰਹੀ ਹੈ। ਹੋਰ ਵੀ ਲੋਕਾਂ ਨੂੰ ਵੇਖ ਰਿਹਾ ਮੈਂ, ਦੋ ਦਿਨ ਹੋ ਗਏ ਤੇ ਫਿਰਦੇ ਨੂੰ ਮੈਨੂੰ, ਹੋਰ ਵੀ ਲੋਕਾਂ ਨੂੰ ਵੇਖ ਰਿਹਾ, ਉਹ ਵੀ ਬੜੇ ਪਰੇਸ਼ਾਨ ਹੋ ਰਹੇ ਨੇ। ਕੱਲ ਇੱਕ ਲੇਡੀ ਸੀ ਵਿਚਾਰੀ, ਉਹਨੇ ਬੜੀ ਮੁਸ਼ਕਲ ਨਾਲ ਸਟ੍ਰੈਚਰ ਤੇ ਵੀ, ਸਟ੍ਰੈਚਰ ਵੀ ਹੈ ਨਹੀਂ ਇੱਥੇ ਕਾਮਯਾਬ, ਸਟ੍ਰੈਚਰਾਂ ਵੀ ਟੁੱਟੀਆਂ ਹੋਈਆਂ ਨੇ। ਤੇ ਕਿਸੇ ਸਟਾਫ ਨੂੰ ਜਾ ਕੇ ਪੁੱਛਦੇ ਆ, ਉਹ ਕਹਿ ਦਿੰਦੇ ਵੀ ਸਟ੍ਰੈਚਰ ਟੁੱਟੀਆਂ ਵੀ ਆਈਆਂ, ਅਸੀਂ ਕੀ ਕਰੀਏ, ਲੈ ਕੇ ਜਾਓ। ਇੱਕ ਵੀਲ ਚੇਅਰ ਹੈਗੀ ਆ, ਉਹਨੂੰ ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਲੱਗ ਜਾਂਦਾ ਬੰਦੇ ਨੂੰ ਹੈਂਡ ਲੈਣ ਵਾਸਤੇ। ਉਹ ਤੋਂ ਬਾਅਦ ਫਿਰ ਉਹਨੂੰ ਹੈਂਡ ਓਵਰ ਕਰੋ ਜਾ ਕੇ, ਫਿਰ ਉਹਨੂੰ ਲੈ ਕੇ ਆਓ, ਤਹਾਂ ਤੋਂ ਮਰੀਜ਼ ਨੂੰ ਥੱਲੇ ਲੈ ਕੇ ਆਉਣਾ ਕਰਨਾ, ਬੰਦਾ ਆਪਦੀ ਪਰੇਸ਼ਾਨੀਆਂ 'ਚ ਹੀ ਉਲਝਿਆ ਰਹਿੰਦਾ। ਇਹ ਇੱਥੋਂ ਦੇ ਪ੍ਰਸ਼ਾਸਨ ਨੂੰ ਹੀ ਮਤਲਬ ਸੈਟਿੰਗ ਨਹੀਂ ਹੈਗੀ ਆ, ਪਰ ਆਹ ਜਿਹੜੀ ਲਿਫਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ ਲੋਕਾਂ ਨੂੰ, ਜੋ ਪਲੀਜ਼ ਰਿਕੁਐਸਟ ਹੈ ਪ੍ਰਸ਼ਾਸਨ ਨੂੰ ਠੀਕ ਕਰਾਇਆ ਜਾਵੇ।
ਔਰ ਡਾਕਟਰ ਸਾਹਿਬ, ਪਿਛਲੇ ਪੰਜ ਛੇ ਮਹੀਨਿਆਂ ਤੋਂ ਲਿਫਟ ਬੰਦ ਹੋਈ ਹੈ, ਕੀ ਮੁੱਖ ਕਾਰਨ ਕੀ ਹੈ? ਹੁਣ ਤੱਕ ਲੈ ਕੇ ਸ਼ੁਰੂ ਨਹੀਂ ਹੋਈ ਕਿ ਕਾਫੀ ਮਰੀਜ਼ਾਂ ਨੂੰ ਪ੍ਰੋਬਲਮ ਆ ਰਹੀ ਹੈ।
ਲਿਫਟ ਜਿਹੜੀ ਹੈਗੀ ਹੈ, ਤੁਹਾਡੀ ਗੱਲ ਠੀਕ ਹੈ ਕਿ ਚਾਰ ਪੰਜ ਮਹੀਨਿਆਂ ਤੋਂ ਖਰਾਬ ਹੈ। ਇਹਦੇ ਲਈ ਅਸੀਂ ਕਾਫੀ ਕੋਸ਼ਿਸ਼ ਕੀਤੀ ਹੈ, ਕਾਫੀ ਚਿੱਠੀਆਂ ਅਸੀਂ ਉੱਪਰ ਅ, ਉੱਚ ਅਧਿਕਾਰੀਆਂ ਨੂੰ ਲਿਖੀਆਂ ਹੈ, ਜਿਹਦੇ ਵਿੱਚ ਕਿ ਰਿਪੇਅਰੀ ਇਹਦੇ ਵਿੱਚ ਹੁੰਦੀ ਕਿ ਇਹਦੀ ਐਨੂਅਲ ਮੇਨਟੇਨੈਂਸ ਜਿਹੜੀ A M C ਹੈ, ਉਹ ਅਸੀਂ ਕਰਵਾਉਣੀ ਸੀ। ਉਹਦੇ ਲਈ ਅਸੀਂ ਕਾਫੀ ਚਿੱਠੀਆਂ ਵੀ ਲਿਖੀਆਂ। ਜਦੋਂ ਇਹ ਫਾਈਨਲ ਹੋ ਗਿਆ ਤਾਂ ਉਸ ਤੋਂ ਬਾਅਦ ਸਾਨੂੰ ਉੱਪਰੋਂ ਚਿੱਠੀ ਆਈ ਕਿ ਡਾਇਰੈਕਟਰ P H C ਵੱਲੋਂ ਨਾ ਇਹ ਉੱਪਰੋਂ ਹੀ ਪੂਰੇ ਪੰਜਾਬ ਦਾ ਕੰਟਰੈਕਟ ਹੋਣਾ ਤੇ ਫੇਰ ਇਹ ਠੀਕ ਹੋਣਗੀਆਂ। ਤੇ ਹੁਣ ਦੁਬਾਰਾ ਜਿਹੜਾ ਪਿਛਲੇ ਹਫਤੇ ਸਾਨੂੰ ਫੋਨ ਆਇਆ ਡੀਸੀ ਸਾਹਿਬ ਵੱਲੋਂ, ਸਾਡੇ ਸਿਵਲ ਸਰਜਨ ਨੇ ਸਾਨੂੰ ਕਿਹਾ ਕਿ ਇੱਕ ਲੱਖ ਰੁਪਏ ਦੀ ਸੈਂਕਸ਼ਨ ਲੈ ਕੇ ਤੇ ਤੁਸੀਂ ਲਿਫਟ ਜਿਹੜੀ ਪ੍ਰਾਇੋਰਟੀ ਤੇ ਜਿਹੜੀ ਹੈ ਠੀਕ ਕਰਵਾਓ। ਉਹ ਚਿੱਠੀ ਅਸੀਂ ਉੱਚ ਅਧਿਕਾਰੀਆਂ ਨੂੰ ਭੇਜੀ ਹੋਈ ਹੈ। ਜਦੋਂ ਮਨਜ਼ੂਰੀ ਆ ਜਾਂਦੀ ਹੈ, ਉਸ ਤੋਂ ਬਾਅਦ ਇਹ ਠੀਕ ਕਰਵਾ ਲਈ ਜਾਏ।
ਪਿਛਲੇ ਛੇ ਮਹੀਨੇ ਤੋਂ ਲਗਾਤਾਰ ਜੀ, ਜੇ ਆਪਾਂ ਗੱਲ ਕਰੀਏ ਵੀ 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 ਲਗਾਤਾਰ ਪਰੇਸ਼ਾਨੀ ਹੋ ਰਹੀ ਮਰੀਜ਼ਾਂ ਨੂੰ, ਇਸ ਬਾਰੇ ਫਿਰ ਹੁਣ ਤੱਕ ਕਿਉਂ ਨਹੀਂ ਆਇਆ?
ਦੇਖੋ, ਇਹ ਤਾਂ ਜਦੋਂ ਹੁਣ ਸਰਕਾਰ ਦੀ ਮਰਜ਼ੀ ਸੀਗੀ ਜਾਂ ਉੱਪਰੋਂ ਪੀਐਚਸੀ ਡਾਇਰੈਕਟਰ ਜਿਹੜੇ ਸਰਕਾਰ ਦਾ ਪੂਰੇ ਪੰਜਾਬ ਦੀ ਹੀ ਹੋਣਾ ਸੀ ਕੰਟਰੈਕਟ, ਤੇ ਇਹੋ ਜਿਹੇ ਕੰਮਾਂ 'ਚ ਕਈ ਵਾਰੀ ਦੇਰੀ ਹੋ ਜਾਂਦੀ ਹੈ ਹਨਾ। ਵਿੱਚੋਂ ਅਸੀਂ ਠੀਕ ਵੀ ਕਰਾਈ ਹੈ, ਪਰ ਫਿਰ ਦੁਬਾਰਾ ਖਰਾਬ ਹੋ ਗਈ। ਮਹੀਨਾ ਕੁ ਠੀਕ ਚੱਲੀ, ਫਿਰ ਦੁਬਾਰਾ ਖਰਾਬ ਹੋ ਗਈ ਹੈ। ਤੇ ਹੁਣ ਲੱਗਦਾ ਹੈ ਮੈਨੂੰ ਕਿ ਜਲਦੀ ਠੀਕ ਹੋ ਜਾਏਗੀ, ਸੈਂਕਸ਼ਨ ਮਿਲ ਜਾਏਗੀ ਸਾਨੂੰ ਉੱਪਰੋਂ, ਤਾਂ ਫਿਰ ਅਸੀਂ ਕਰਵਾ ਦਾਂਗੇ।